ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਨਿਖਿਲ ਗੁਪਤਾ ਅ, ਦਾ ਜਿਹੜਾ ਕੇਸ ਆ, ਉਸ ਮਾਮਲੇ ਦੇ ਵਿੱਚ ਆਪਾਂ ਸਾਂਝ ਜਿਹੜੀ ਉਹ ਪਾਉਂਦੇ ਆ। ਤੇ ਇਹ ਵੀ ਦੱਸ ਜਾਈਏ, ਬੀਤੇ ਦਿਨਾਂ ਦੇ ਵਿੱਚ ਜਦ ਉਸ ਦੀ ਤਰੀਕ ਸੀਗੀ ਅ, ਜੂਨ ਦੇ ਅਖੀਰ ਦੇ ਵਿੱਚ, ਤਾਂ ਕਾਫੀ ਜਿਹੜੀ ਸਿੱਖ ਸੰਗਤ ਆ ਉੱਥੇ ਪਹੁੰਚੀ ਹੋਈ ਸੀ, ਪਰ ਹੁਣ ਉਸ ਦੀ ਜਿਹੜੀ ਅਗਲੀ ਤਰੀਕ ਆ ਉਹ ਅੱਗੇ ਪਾ ਦਿੱਤੀ ਗਈ ਆ, I think ਸਤੰਬਰ ਮਹੀਨੇ ਦੇ ਵਿੱਚ। ਸੋ ਉਸ ਨੂੰ ਹੁਣ ਜਿਹੜਾ ਅਗਲਾ ਵਕਤ ਜਿਹੜਾ ਉਹ ਲੱਗੇਗਾ, ਪਰ ਲੋਕਾਂ ਨੇ ਅ, ਜਿਹੜੀ ਆਪਣੀ ਭਾਵਨਾ ਆ ਉਸੇ ਜ਼ਾਹਰ ਕੀਤੀ ਆ ਅ, ਸਿੱਖਾਂ ਨੇ, ਅ, ਜਦ ਬੀਤੇ ਦਿਨਾਂ ਦੇ ਵਿੱਚ ਉੱਥੇ ਤਰੀਕ ਸੀਗੀ ਨਿਊਯਾਰਕ ਦੀ ਅਦਾਲਤ ਵਿੱਚ, ਵੀ ਉਹ ਚਾਹੁੰਦੇ ਆ ਅ, ਵੀ ਇਸ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਆ ਉਹ ਮਿਲੇ, ਕਿਉਂਕਿ ਇਸ ਨੇ ਅਮਰੀਕੀ ਨਾਗਰਿਕ ਨੂੰ ਅਮਰੀਕੀ ਧਰਤੀ ਦੇ ਉੱਤੇ, ਜੋ ਕਿ ਇੱਕ ਸਿੱਖ ਐਕਟਿਵਿਸਟ ਵੀ ਆ, ਉਸ ਨੂੰ ਮਾਰਨ ਦੀ ਅ, ਜਿਹੜੀ ਸਾਜ਼ਿਸ਼ ਆ, ਮਰਡਰ ਫॉर ਹਾਇਰ ਪਲਾਟ ਆ, ਉਸ ਦੇ ਵਿੱਚ ਸਿੱਧਾ ਨਾਮ ਜਿਹੜਾ ਉਹ ਆ ਰਿਹਾ ਸੀਗਾ। ਤੇ ਤੇ ਹਰਜੋਤ ਸਿੰਘ ਜੀ, ਹੁਣ ਇਸ ਮਾਮਲੇ ਦੇ ਵਿੱਚ ਇਹ ਜਿਹੜਾ ਪਤਾ ਲੱਗ ਰਿਹਾ ਆ, ਕਿਉਂਕਿ ਇਹ ਜਿਹੜਾ ਮਸਲਾ ਆ ਸਿੱਧਾ ਨੈਸ਼ਨਲ ਸਿਕਿਉਰਿਟੀ ਦੇ ਨਾਲ ਜੁੜਿਆ ਆ, ਫੋਰਨ ਸਰਕਾਰ ਨੇ ਇੱਥੇ ਕੀ ਕੁਛ ਕਰਨਾ ਸੀ ਅ, ਜਾਂ ਉਹ ਕੀ ਕੁਛ ਕਰ ਰਹੀ ਸੀ, ਉਸ ਦੀ ਜਿਹੜੀ ਉਹ ਗੱਲ ਆ।
ਜੀ ਬਿਲਕੁਲ।
ਹੁਣ ਇੱਕ ਜਿਹੜੀ ਚਿੱਠੀ ਆ ਉਸ ਦੀ ਗੱਲ ਸਾਹਮਣੇ ਆਈ ਆ, ਅ, ਅ, ਜਿਹੜਾ ਯੂਨਾਈਟਿਡ ਸਟੇਟਸ ਦੇ ਅ, ਨਿਊਯਾਰਕ ਅ, ਨਿਖਿਲ ਗੁਪਤਾ ਦੇ ਦਰਮਿਆਨ ਜਿਹੜਾ ਕੇਸ ਆ, ਅ, ਉਸ ਨੂੰ ਜਿਹੜਾ ਉਹ ਲੈ ਕੇ। ਹਰਜੋਤ ਸਿੰਘ ਜੀ, ਥੋੜ੍ਹਾ ਜਿਹਾ ਪਿੱਛੇ ਕਰੋ ਚਿੱਠੀ ਨੂੰ ਤਾਂ ਜੋ ਜਿਹੜੇ ਉਹ ਸਾਰੇ ਜਾਣੇ ਜਿਹੜੇ ਉਹ ਦੇਖ ਸਕਣ। ਸੋ ਇਹ ਜਿਹੜੀ ਯੂ ਐਸ ਦੇ ਜਿਹੜੇ ਡਿਸਟ੍ਰਿਕਟ ਕੋਰਟ ਨੂੰ ਜਿਹੜੀ ਇਹ ਚਿੱਠੀ ਆ ਉਹ ਲਿਖੀ ਗਈ ਹੈਗੀ ਆ। ਅ, ਸੋ ਉਸ ਦੇ ਵਿੱਚ ਇਹ ਸਾਫ਼ ਜਿਹੜਾ ਉਹ ਲਿਖਿਆ ਆ ਵੀ ਅ, ਵੀ ਕਿਹੜੀ ਜਿਹੜੀ ਸਿਕਿਉਰਿਟੀ ਪ੍ਰੋਸੀਜਰ ਆ ਉਹ ਸਟੈਬਲਿਸ਼ ਜਿਹੜੇ ਉਹ ਕੀਤੇ ਜਾਣ, ਉਹ ਕਿੱਦਾਂ ਜਿਹੜੇ ਉਹ ਹੋਣ, ਕੌਣ ਕੌਣ ਦੇਖ ਸਕਦਾ ਹੈ, ਕੌਣ ਕੌਣ ਇਸ ਨੂੰ ਜਿਹੜਾ ਉਹ ਨਹੀਂ ਦੇਖ ਸਕਦਾ ਹੈ, ਨਹੀਂ ਨਹੀਂ ਦੇਖ ਸਕਦਾ। ਜੀ ਹਰਜੋਤ ਸਿੰਘ ਜੀ।
ਜੀ ਬਿਲਕੁਲ। ਸੋ ਇਹ ਲੈਟਰ ਜਿਹੜੇ ਆ James Dunlop, department security officer ਆ, ਉਹਨਾਂ ਨੇ ਆਨਰੇਬਲ ਵਿਕਟਰ ਮਰੀਨੋ, ਜੋ ਯੂਐਸ ਜਿਹੜੇ ਡਿਸਟ੍ਰਿਕਟ ਕੋਰਟ ਦੇ ਜੱਜ ਹੈਗੇ ਆ ਸਦਰਨ ਡਿਸਟ੍ਰਿਕਟ ਆਫ ਨਿਊਯਾਰਕ ਦੇ, ਅਹ, ਉਹਨਾਂ ਨੂੰ ਇਹ ਲਿਖ ਰਹੀ ਹੈਗੀ ਆ ਵੀ ਇਹ ਇਹਦੇ ਵਿੱਚ ਜਿਹੜੀ ਆ ਬਹੁਤ ਜ਼ਿਆਦਾ ਕਲਾਸੀਫਾਈਡ ਇਨਫੋਰਮੇਸ਼ਨ ਆ। ਕਲਾਸੀਫਾਈਡ ਇਨਫੋਰਮੇਸ਼ਨ ਤੁਹਾਨੂੰ ਪਤਾ ਹੀ ਆ ਵੀ ਉਹ ਉਦੋਂ ਇਨਵੋਲਵ ਹੁੰਦੀ ਆ ਜਦੋਂ ਦੋ ਮੁਲਕ ਅਹ, ਉਹਨਾਂ ਦੀ ਆਪਸ ਦੇ ਵਿੱਚ ਅਹ, ਜਿਹੜੀ ਆ ਬਹੁਤ ਖਿੱਚੋਤਾਣ ਆ, ਉਹ ਜਿਹੜੀ ਇਨਫੋਰਮੇਸ਼ਨ ਉਹ ਨਹੀਂ ਸਾਂਝੀ ਕਰਨਾ ਚਾਹੁੰਦੇ। ਸੋ ਇਹ ਇੱਕ ਆਮ ਕੇਸ ਨਹੀਂ ਹੈਗਾ। ਸੋ ਇਸ ਦੇ ਵਿੱਚ ਉਹਨਾਂ ਨੇ ਕਿਹਾ ਆ, ਜੋ ਜੇਮਸ ਡਨਲਪ ਆ, ਵੀ ਮੈਂ ਰਿਕਮੈਂਡ ਕਰਦਾ ਜਿਹੜੇ ਮੈਥ ਮੁੱਲੇ ਹੈਗੇ ਆ, ਮੁਲਰੇ sorry, security specialist for the position of classified information security office। ਤੇ ਇਸ ਤੋਂ ਬਿਨਾ ਹੋਰ ਸਿਕਿਉਰਿਟੀ ਸਪੈਸ਼ਲਿਸਟ ਉਹਨਾਂ ਨੇ ਜੈਨੀਫਰ ਕੈਂਬਲ, ਡੈਨੀਅਲ ਅਲੈਗਜ਼ੈਂਡਰ ਕਰਟੋਵ, ਡੈਨੀਅਲਾ ਮੈਡਲ, ਵਿਲੀਅਮ ਨੋਬਲ, ਹੈਰੀ ਰੱਖਰ, ਵਿਨਫੀਲਡ ਸਲੇਡ, ਇਹ ਸਾਰੇ ਜਿਹੜੇ alternative classified information security officers ਉਹਨਾਂ ਨੇ ਰਿਕਮੈਂਡ ਕੀਤੇ ਹੈਗੇ ਆ। ਸਾਰਾ ਉਹਨਾਂ ਨੇ ਇਹ ਕਿਹਾ ਵੀ ਇਹ ਜਿੰਨੇ ਵੀ ਇੰਡੀਵਿਜੂਅਲ ਆ, ਇਹ ਸਾਰੇ ਕਲੀਅਰਡ ਆ ਸਾਰੇ ਤਰ੍ਹਾਂ ਦੀ ਜਿਹੜੀ ਕਲਾਸੀਫਾਈਡ ਇਨਫੋਰਮੇਸ਼ਨ ਦੇ ਲਈ ਸਿਕਿਉਰਿਟੀ ਕਲੀਅਰੈਂਸ ਜਿਨ੍ਹਾਂ ਨੂੰ ਲੈਣੀ ਪੈਂਦੀ ਹੈਗੀ ਆ। ਸੋ ਉਹਨਾਂ ਦੀ ਜਿਹੜੀ ਡਿਊਟੀਆਂ ਆ, ਉਹ ਰਿਸਪੌਂਸਿਬਿਲਟੀ ਪੂਰੀ ਹੋਊਗੀ। ਕੋਰਟ ਨੂੰ ਜਿਹੜੀ ਇਨਫੋਰਮੇਸ਼ਨ ਉਹਨੀ ਫਿਜ਼ੀਕਲ, ਪਰਸਨਲ, ਕਮਿਊਨੀਕੇਸ਼ਨ ਸਿਕਿਉਰਿਟੀ ਜਿਹੜੀ ਸਾਰੀ ਦੇਣੀ ਆ, ਤੇ ਹੋਰ ਵੀ ਜਿਹੜੀਆਂ ਉਹਨਾਂ ਦੀਆਂ ਡਿਊਟੀਆਂ ਹੈਗੀਆਂ ਆ ਪੂਰੇ ਇਸ ਸਿਕਿਉਰਿਟੀ ਦੇ ਸੰਬੰਧ ਦੇ ਵਿੱਚ। ਸੋ ਜਦੋਂ ਇਹ ਹੁਣ ਕੇਸ ਚੱਲਣਾ ਹੈਗਾ, ਸੋ ਇਹਦੇ ਵਿੱਚ ਬਹੁਤ ਸਾਰੀ ਜਿਹੜੀ ਇਨਫੋਰਮੇਸ਼ਨ ਆ, ਉਹ ਯੂਐਸ ਦੀ ਗਵਰਨਮੈਂਟ ਆਮ ਪਬਲਿਕ ਦੇ ਨਾਲ ਸ਼ੇਅਰ ਨਹੀਂ ਕਰੂਗੀ, ਕਿਉਂਕਿ ਇਹ ਹੁਣ ਦੋ ਗਵਰਨਮੈਂਟਾਂ ਦੇ ਵਿਚਾਲੇ ਜਿਹੜਾ ਆ ਮੁੱਦਾ ਮੇਨ ਹੈਗਾ ਆ।
ਹੂੰ
ਸੋ ਯੂਐਸ ਦੇ ਵਿੱਚ ਜਿਹੜੀ ਸਿਕਿਉਰਿਟੀ ਹੁੰਦੀ ਆ, ਉਹਦੇ ਵੱਖ-ਵੱਖ ਮੁੱਦੇ ਹੁੰਦੇ। ਕਲਾਸੀਫਾਈਡ ਇਨਫੋਰਮੇਸ਼ਨ ਇਹਦੇ ਵਿੱਚ ਇਹ ਹੁੰਦਾ ਆ ਵੀ ਜਿਹੜੇ ਸਪੈਸ਼ਲਿਸਟ ਅਪਾਇੰਟ ਕੀਤੇ ਜਾਂਦੇ, ਸਿਰਫ ਜਿਹੜੀ ਉਹੀ ਸਿਕਿਉਰਿਟੀ ਜਿਹੜੀ ਜਿਹੜੇ ਜੱਜ ਨੂੰ ਚਾਹੀਦੀ ਆ, ਉਹੀ ਇਨਫੋਰਮੇਸ਼ਨ ਜਿਹੜੀ ਮਿਲੂਗੀ, ਬਾਕੀ ਆਮ ਪਬਲਿਕ ਨੂੰ ਜਿਹੜੀ ਆ ਉਹ ਨਹੀਂ ਮਿਲੂਗੀ। ਸਿਕਿਉਰਿਟੀ ਪ੍ਰੋਸੀਜਰ, ਕੋਰਟ ਕੰਪਲਾਈਂਸ, ਇਹ ਸਾਰਾ ਕੁਝ ਜਿਹੜਾ ਆ ਉਹਨਾਂ ਨੇ ਕਾਫੀ ਡਿਟੇਲ ਦੇ ਵਿੱਚ ਇਹ ਜਿਹੜੇ ਜੱਜ ਆ ਉਹਨਾਂ ਨੂੰ ਇਹ ਲਿਖਿਆ ਆ। ਸੋ ਇਹਦੇ ਵਿੱਚ ਟੌਪ ਸੀਕ੍ਰੇਟ, ਸੀਕ੍ਰੇਟ, ਸਾਰੀ ਇਹ ਜਿਹੜੀ ਕੌਨਫੀਡੈਂਸ਼ੀਅਲ ਕੀ ਕੀ ਇਨਫੋਰਮੇਸ਼ਨ ਹੋਣੀ ਆ, ਉਹਦੇ ਬਾਰੇ ਡਿਟੇਲ ਦੇ ਵਿੱਚ ਦੱਸਿਆ ਗਿਆ ਆ। ਸੋ ਈਵਨ ਦੋ ਇਸੇ ਕਰਕੇ ਕੋਰਟ ਦੇ ਵਿੱਚ ਅਲਾਉ ਵੀ ਨਹੀਂ ਕੀਤਾ ਗਿਆ ਲੋਕਾਂ ਨੂੰ ਜਾਣ ਦੇ ਲਈ, ਤੇ ਈਵਨ ਇਹ ਤੋਂ ਇਹ ਵੀ ਲੱਗਦਾ ਹੈ ਵੀ ਜਿਹੜੇ ਨਿਖਿਲ ਗੁਪਤਾ ਦੇ ਵਕੀਲ ਆ, ਉਹਨਾਂ ਨੂੰ ਵੀ ਬੜੀ ਲਿਮਟਿਡ ਜਿਹੜੀ ਆ ਇਨਫੋਰਮੇਸ਼ਨ ਉਹ ਯੂਐਸ ਦੀ ਗਵਰਨਮੈਂਟ ਵੱਲੋਂ ਪ੍ਰੋਵਾਈਡ ਕੀਤੀ ਜਾਊ।
ਜੇ ਇਨਫੋਰਮੇਸ਼ਨ ਦੇਣੀ ਵੀ ਆ ਤਾਂ ਉਸ ਨੂੰ ਸਿਕਿਉਰਿਟੀ ਕਲੀਅਰੈਂਸ ਲੈਣੀ ਪੈਣੀ ਆ। ਸਿਕਿਉਰਿਟੀ ਕਲੀਅਰੈਂਸ ਲੈਣ ਤੋਂ ਬਾਅਦ ਚ ਹੁਣ ਇਹ ਨਹੀਂ ਪਤਾ ਵੀ ਉੱਥੇ ਜਿਹੜਾ ਕਲਾਇੰਟ ਅਟਰਨੀ ਪ੍ਰਿਵਿਲੇਜ ਦੇ ਤਹਿਤ ਉਹਨੂੰ ਦੱਸ ਸਕਦਾ ਹੈ ਕਿ ਨਹੀਂ ਦੱਸ ਸਕਦਾ, ਪਰ ਕਿਉਂਕਿ ਨੈਸ਼ਨਲ ਸਿਕਿਉਰਿਟੀ ਦੇ ਨਾਲ ਸੰਬੰਧਿਤ ਜਾਣਕਾਰੀ ਆ, ਹੋ ਸਕਦਾ ਵੀ ਉਹ ਆਪਣੇ ਕਲਾਇੰਟ ਨੂੰ ਵੀ ਉਹਦਾ ਜਿਹੜਾ ਵਕੀਲ ਆ ਨਾ ਦੱਸ ਸਕਦਾ ਹੋਵੇ। ਸਿਰਫ ਉਹ ਇਨਫੋਰਮੇਸ਼ਨ ਦੇਖ ਕੇ ਉਸ ਨੂੰ ਜਿਹੜਾ ਉਹ ਦੇਖਣਾ ਪੈਣਾ ਆ ਵੀ ਕਿੱਦਾਂ ਜਿਹੜਾ ਉਹ ਕਰਨਾ ਆ। ਇਹ ਸੇਮ ਥਿੰਗ ਆ, ਜਦ ਭਾਈ ਨਿੱਜਰ ਹੁਣਾਂ ਨੂੰ ਆਪਣੇ ਗੁਆਂਢੀ ਮੁਲਕ ਦੇ ਵਿੱਚ ਕਤਲ ਕਰਨ ਦੀ ਕਤਲ ਕੀਤਾ ਗਿਆ ਸੀ, ਉਸ ਬਾਬਤ ਜਿਹੜੀਆਂ ਜਾਣਕਾਰੀਆਂ ਆ ਲੈਣ ਦੇ ਲਈ ਵਿਰੋਧੀ ਧਿਰ ਦੇ ਨੇਤਾ ਆ ਉਸ ਨੂੰ ਵੀ ਜਿਹੜੀ ਕਲੀਅਰੈਂਸ ਉਹ ਲੈਣ ਦੀ ਗੱਲ ਆਈ ਸੀ, ਪਰ ਉਸਨੇ ਉਹ ਜਿਹੜੀ ਕਲੀਅਰੈਂਸ ਆ ਨਹੀਂ ਸੀ ਲਈ। ਸੋ ਇਹ ਇਹਦੇ ਵਿੱਚ ਹੁਣ ਇਸ ਕੇਸ ਦੇ ਵਿੱਚ ਕੁਝ ਇਨਫੋਰਮੇਸ਼ਨ ਬਾਹਰ ਆਊਗੀ, ਪਰ ਬਹੁਤੀ ਜਿਹੜੀ ਆ ਉਹ ਢਕੀ ਰਹੂਗੀ। ਇਹਦੇ ਨਾਲ ਜਿਹੜੇ ਹੁਣ ਆਪਾਂ ਨੂੰ ਵੀ ਸਾਰਿਆਂ ਨੂੰ ਦੇਖਣਾ ਪੈਣਾ ਆ ਵੀ ਕਿੱਦਾਂ ਦੀ ਇਨਫੋਰਮੇਸ਼ਨ ਬਾਹਰ ਆਉਂਦੀ ਆ, ਕਿਹੜੀ ਜਿਹੜੀ ਉਹ ਇਨਫੋਰਮੇਸ਼ਨ ਜਿਹੜੀ ਉਹ ਪਿੱਛੇ ਰਹਿ ਜਾਂਦੀ ਆ। ਇਸ ਨੂੰ ਚੰਗਾ ਸਮਝੋ, ਮਾੜਾ ਸਮਝੋ, ਪਰ ਇਸ ਚੀਜ਼ ਇਸ ਟਾਈਮ ਸਾਹਮਣੇ ਆ। ਪਰ ਆਪਾਂ ਨੂੰ ਜੇ ਇਹ ਚੀਜ਼ ਜਿਹੜੀ ਜ਼ਰੂਰ ਜ਼ੋਰ ਦੇ ਕੇ ਗੱਲ ਜਿਹੜੀ ਉਹ ਕਰਨੀ ਚਾਹੀਦੀ ਵੀ ਸਾਨੂੰ ਵੀ ਵੱਧ ਤੋਂ ਵੱਧ ਅ, ਜਿ- ਜਿਹੜੀ ਕੰਸਰਨਡ ਪਾਰਟੀ ਆ, ਜਿਹੜੇ ਸਿੱਖ ਐਕਟਿਵਿਸਟ ਆ, ਜਿਨ੍ਹਾਂ ਦੇ ਨਾਲ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਇਹ ਪੂਰਾ ਮਰਡਰ ਫਾਰ ਹਾਇਰ ਪਲਾਟ ਜਿਹੜਾ ਉਹ ਕੀਤਾ, ਉਹਨਾਂ ਨੂੰ ਵੀ ਇਨਫੋਰਮੇਸ਼ਨ ਪਤਾ ਹੋਵੇ ਵੀ ਇਹ ਜਿਹੜੀ ਸਰਕਾਰ ਆ ਉੱਥੇ ਦੀ ਕਿਸ ਤਰੀਕੇ ਦੇ ਨਾਲ ਕਿੱਥੇ ਕਿੱਥੇ ਤੱਕ ਇਹਨੇ ਆਪਣੇ ਜਾਲ ਜਿਹੜਾ ਉਹ ਵਿਛਾਇਆ ਹੋਇਆ ਆ ਤੇ ਕਿੱਦਾਂ ਜਿਹੜਾ ਆ ਇਹ ਕਤਲੋ ਗਾਰਤ ਜਾਂ ਲੋਕਾਂ ਨੂੰ ਚੁੱਪ ਕਰਾਉਣ ਦੀਆਂ ਸਾਜ਼ਿਸ਼ਾਂ ਜਿਹੜੀ ਉਹ ਅ, ਘੜ ਰਹੀ ਆ, ਤਾਂ ਜੋ ਉਸ ਸਰਕਾਰ ਦਾ ਜਿਹੜਾ ਚਿਹਰਾ ਆ ਉਹ ਵੱਧ ਤੋਂ ਵੱਧ ਜਿਹੜਾ ਉਹ ਨੰਗਾ ਹੋਵੇ। ਸੋ ਅ, ਆਪਾਂ ਨੂੰ ਵੀ ਪੁਸ਼ ਕਰਨਾ ਚਾਹੀਦਾ ਆ। ਬਾਕੀ ਅ, ਕੀ ਇਨਫੋਰਮੇਸ਼ਨ ਆਉਂਦੀ ਆ, ਇਹ ਇੱਕ ਵੱਡੀ ਅ, ਜਿਹੜੀ ਉਹ ਗੱਲ ਆ, ਪਰ ਸਿਕਿਉਰਿਟੀ ਆਫੀਸਰਸ ਲਾਉਣਾ ਤੇ ਉਹ ਸਾਰਾ ਕੁਝ ਜਿਹੜਾ ਉਹ ਕਰਨਾ, ਇਹ ਇਸ ਨੂੰ ਜਿਹੜਾ ਹੁਣ ਦੇ- ਵੇਖਣਾ ਪਊਗਾ ਵੀ ਕਿੱਦਾਂ ਜਿਹੜਾ ਇਹ ਸਾਰੇ ਜਾਣੇ ਇਸ ਨੂੰ ਸੋਚਦੇ ਆ। ਪਰ ਕਿਉਂਕਿ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਆ ਤੇ ਇਸ ਨੂੰ ਇਨਫੋਰਮੇਸ਼ਨ ਕਾਫੀ ਜ਼ਿਆਦਾ ਘੱਟ ਬਾਹਰ ਆਉਣ ਦੀ ਸੰਭਾਵਨਾ ਜਿਹੜੀ ਇਸ ਟਾਈਮ ਪ੍ਰਗਟਾਈ ਜਾ ਰਹੀ ਆ। ਪਰ ਸਤੰਬਰ ਮਹੀਨੇ ਦੇ ਵਿੱਚ ਹੁਣ ਅਗਲੀ ਤਰੀਕ ਤੱਕ ਦੇਖਦੇ ਆ ਵੀ ਕੀ ਅ, ਜਿਹੜੇ ਇਸ ਕੇਸ ਦੇ ਵਿੱਚ ਅੱਗੇ ਹੋਰ ਵੱਧਦਾ ਹੈਗਾ ਆ।
ਜੇ ਜਿਹੜਾ ਕੱਲ ਦਾ ਲੈਟਰ ਹੈ, ਜਿਹੜਾ department security officer James Dunlop ਵੱਲੋਂ ਲਿਖਿਆ ਗਿਆ ਸੀ ਜੁਲਾਈ ਸੈਕਿੰਡ ਨੂੰ, ਇਹ ਤੁਹਾਡੇ ਨਾਲ ਆਪਾਂ ਜਿਹੜਾ ਆ ਉਹ ਸ਼ੇਅਰ ਕੀਤਾ ਹੈਗਾ। ਅਗਲੀ ਖਬਰ ਵੱਲ ਚਲੀਏ ਤੇ ਵਰਲਡ ਸਿੱਖ ਆਰਗੇਨਾਈਜੇਸ਼ਨ ਕੈਨੇਡਾ ਤੇ ਸਿੱਖ ਕੋਲੀਸ਼ਨ ਯੂ ਐਸ ਏ, ਇਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਹੈ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਵੀ ਇਹ ਠੰਡੇ ਨਾ ਪੈਣ ਕੈਨੇਡਾ ਤੇ ਅਮਰੀਕਾ ਦੋਨੋਂ ਮੁਲਕ। ਪਿਛਲੇ ਦਿਨਾਂ ਦੇ ਵਿੱਚ ਇੰਡੀਆ ਦੇ ਪ੍ਰਾਈਮ ਮਿਨਿਸਟਰ ਮੋਦੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀ ਅਸੀਂ ਘੁਸ ਕਰ ਮਾਰਾਂਗੇ। ਸੋ ਅਲਟੀਮੇਟਲੀ ਉਹ ਮੰਨ ਰਹੇ ਆ ਵੀ ਅਸੀਂ ਲੋਕਾਂ ਦੇ ਕਤਲ ਕੀਤੇ ਹੈਗੇ ਆ। ਹਾਂ, ਹਾਲਾਂਕਿ ਅਮਰੀਕਾ ਦੀ ਸਰਕਾਰ ਦੇ ਕੋਲ ਨਹੀਂ ਮੰਨਣਾ ਵੀ ਨਹੀਂ, ਸਾਡਾ ਇਦਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਇਸ ਜਿਹੜੀ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤੀ ਗਈ ਆ World Sikh Organization of Canada ਤੇ ਸਿੱਖ ਕੋਲੀਸ਼ਨ ਵੱਲੋਂ, ਉਹਨਾਂ ਨੇ ਇਹ ਕਿਹਾ ਵੀ Sikh community remains under the threat from transnational repression by the government of India. ਸੋ ਇਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਜਿਹੜੇ ਸੈਕਟਰੀ ਆਫ ਸਟੇਟ ਟੋਨੀ ਬਲਿੰਕਨ ਹੋਣੀ ਜੋ ਮਿਲੇ ਹੈਗੇ ਆ ਇੰਡੀਆ ਦੇ ਆਪਣੇ ਕਾਊਂਟਰ ਪਾਰਟਸ ਨੂੰ, ਜਿਸ ਹਿਸਾਬ ਦੇ ਨਾਲ ਉਹਨਾਂ ਦੀਆਂ ਸਟੇਟਮੈਂਟਸ ਆਈਆਂ ਉਹ ਬਾਹਲੀਆਂ ਜਿਹੜੀਆਂ ਪੋਜ਼ਿਟਿਵ ਨਹੀਂ ਹੈਗੀਆਂ ਸਿੱਖ ਕੌਮ ਦੇ ਲਈ, ਬੜੀਆਂ ਉਹਨਾਂ ਦੀਆਂ ਲਿਬਰਲ ਜੀਆਂ ਸਟੇਟਮੈਂਟਾਂ ਸੀਆਂ। ਦੂਸਰੇ ਪਾਸੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਨ ਟਰੂਡੋ ਹੁਣੀ ਜਦੋਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਉਹਨਾਂ ਨੂੰ ਮਿਲੇ ਹੈਗੇ ਜੀ ਟਵੰਟੀ ਮੀਟਿੰਗ ਦੇ ਵਿੱਚ, ਉਹਦੇ ਚ ਉਹਨਾਂ ਨੇ ਵਧਾਈਆਂ ਵੀ ਦਿੱਤੀਆਂ ਉਹਨਾਂ ਨੂੰ ਜਿੱਤਣ ਲਈ ਤੇ ਉਹਨਾਂ ਨੇ ਇਹ ਸਟੇਟਮੈਂਟ ਵੀ ਜਾਰੀ ਕੀਤੀ ਹੈਗੀ ਆ ਵੀ ਅਸੀਂ ਰਲ ਕੇ ਫਿਊਚਰ ਦੇ ਵਿੱਚ ਇਹ ਕੰਮ ਜਿਹੜੇ ਜਿਹੜੇ ਦੋਨਾਂ ਮੁਲਕਾਂ ਦੇ ਇਕੱਠੇ ਹੀ ਕਰਾਂਗੇ, ਸੋ ਜੀ।
ਅੱਗੇ ਆਪਣੇ ਸੰਬੰਧ ਨਾਲ ਅੱਗੇ ਵਧਾਵਾਂਗੇ। ਹੂੰ ਹੂੰ
ਸੋ ਇਹ ਸਾਰੇ ਕਾਸੇ ਨੂੰ ਦੇਖਦੇ ਹੋਏ ਜੋ ਰਿਟੋਰਿਕ ਆ, ਜੋ ਲੱਗ ਰਿਹਾ ਆ ਵੀ ਯੂ ਐਸ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸੁਲੀਵਨ ਤੇ ਪ੍ਰਾਈਮ ਮਿਨਿਸਟਰ ਜਸਟਨ ਟਰੂਡੋ ਇਹ ਉਹਨਾਂ ਦੇ ਨਾਲ ਕੌਂਸੀਲੇਟਰੀ ਟੋਨ ਦੇ ਵਿੱਚ ਗੱਲਬਾਤ ਕਰ ਰਹੇ ਹੈਗੇ ਆ, ਜਿਹਦਾ ਨੁਕਸਾਨ ਸਿੱਖਾਂ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਹੋਊਗਾ ਜੇ ਟਰਾਂਸਨੈਸ਼ਨਲ ਰਿਪਰੈਸ਼ਨ ਵਾਲੇ ਬਿੱਲ ਆ ਉਹ ਚਾਹੇ ਕੈਨੇਡਾ ਦੀ ਸਰਕਾਰ ਜਾਂ ਅਮਰੀਕਾ ਦੀ ਸਰਕਾਰ ਵਿੱਚ ਪਾਸ ਨਾ ਹੋਏ।
ਹੂੰ ਹੂੰ
ਹੁਣ ਉਧਰੋਂ ਇਲੈਕਸ਼ਨ ਦਾ ਸੀਜ਼ਨ ਆ ਗਿਆ, ਅਮਰੀਕਾ ਦੇ ਵਿੱਚ ਪਿਛਲੇ ਦਿਨਾਂ 'ਚ ਤਾਂ ਕਾਫੀ ਤੇਜ਼ੀ ਦੇ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਿੱਲਾਂ ਦੇ ਉੱਤੇ ਕੰਮ ਹੋ ਰਿਹਾ ਸੀ। ਹਜੇ ਉਹਦੇ ਬਾਰੇ ਸਾਨੂੰ Update ਕੋਈ ਆਈ ਨਹੀਂ, ਉਹ ਜ਼ਰੂਰ ਆਪਾਂ ਸਾਂਝੀ ਕਰਾਂਗੇ। ਪਰ ਅਮਰੀਕਾ ਤੇ ਕੈਨੇਡਾ ਵਾਸਤੇ ਸਿੱਖ ਤੇ ਸਿੱਖ ਜਥੇਬੰਦੀਆਂ ਬਹੁਤ ਚਿੰਤਤ ਹੈਗੀਆਂ ਇਸ ਇਸ਼ੂ ਨੂੰ ਲੈ ਕੇ ਵੀ ਅਮਰੀਕਾ ਦੀ ਸਰਕਾਰ ਤੇ ਕੈਨੇਡਾ ਦੀ ਸਰਕਾਰ ਅਮਰੀਕਾ ਦੇ ਸਿਟੀਜ਼ਨ ਤੇ ਕੈਨੇਡਾ ਦੇ ਸਿਟੀਜ਼ਨ ਨੂੰ ਅਮਰੀਕਾ ਤੇ ਕੈਨੇਡਾ ਦੀ ਧਰਤੀ ਤੇ ਬਾਹਰ ਦੇ ਮੁਲਕ ਜੋ ਕਤਲ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਉੱਤੇ ਆਪਣਾ ਦਬਦਬਾ ਰੱਖੂਗੀ ਕਿ ਜਿਹੜਾ ਆਪਣਾ ਮੂੰਹ ਆ ਉਹ ਦੂਸਰੇ ਪਾਸੇ ਨੂੰ ਕਰ ਲਵੇਗੀ।
ਬਿਲਕੁਲ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਠੰਡਾ ਨਹੀਂ ਜਿਹੜਾ ਉਹ ਪੈਣਾ ਚਾਹੀਦਾ, ਜਸਟ because ਵੀ ਉਹਨਾਂ ਨੇ ਭਾਰਤ ਦੇ ਨਾਲ ਕੋਈ ਹੋਰ ਸਮਝੌਤੇ ਕਰਨੇ ਜਾਂ ਕੀ ਕਰਨੇ ਆ। ਇੱਥੇ ਜਿਹੜੇ ਵਾਸਤੇ ਜਿਹੜੇ ਐਕਟਿਵਿਸਟ ਆ ਉਹਨਾਂ ਦੇ ਲਈ ਤੇ ਜਿਹੜਾ ਉੱਥੇ ਆਪਣਾ ਕਤਲੋ ਗਾਰਤ ਜਿਹੜੀ ਉਹ ਹੋ ਰਹੀ ਆ, ਇਹ ਸਾਰਿਆਂ ਨੂੰ ਜਿਹੜਾ ਆ ਉਹ ਦੇਖਦੇ ਹੋਏ ਆਪਾਂ ਨੂੰ ਇਸ ਦੇ ਉੱਤੇ ਦਬਾਅ ਜਿਹੜਾ ਹੋਰ ਵਧਾਉਣਾ ਚਾਹੀਦਾ। ਦੋਨਾਂ ਹੀ ਮੁਲਕਾਂ ਦੇ ਵਿੱਚ ਇਲੈਕਸ਼ਨਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਆ, ਇਸ ਸਾਲ ਅਮਰੀਕਾ ਦੇ ਵਿੱਚ ਆ ਤੇ ਇਹ ਬਹੁਤ ਸਹੀ ਮੌਕਾ ਆ, ਲੋਹਾ ਗਰਮ ਆ ਤੇ ਹਥੌੜਾ ਜਿਹੜਾ ਉਹ ਮਾਰਨ ਦੀ ਜਿਹੜੀ ਲੋੜ ਆ, ਦਬਾਅ ਜਿਹੜਾ ਉਹ ਪਾਉਣ ਦੀ ਲੋੜ ਆ। ਜਿੰਨੇ ਵੀ ਸਿੱਖ ਸਿਆਸਤਦਾਨ ਨੇ ਇੱਥੇ, ਚਾਹੇ ਉਹ ਆਲਰੇਡੀ ਚੁਣੇ ਹੋਏ ਨੇ, ਚਾਹੇ ਉਹ ਸਿਟੀ ਕੌਂਸਲਾਂ 'ਚ ਆ, ਮੇਅਰ ਨੇ, ਸੁਪਰਵਾਈਜ਼ਰਸ ਨੇ, ਸਕੂਲ ਬੋਰਡਸ ਦੇ ਉੱਤੇ ਨੇ, ਜਿੱਥੇ ਜਿੱਥੇ ਵੀ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਇਹ ਰਲ ਕੇ ਮਿਲ ਕੇ ਜਿਹੜਾ ਇੱਕ ਦਬਾਅ ਜਿਹੜਾ ਉਹ ਜ਼ਰੂਰ ਬਣਾਉਣਾ ਚਾਹੀਦਾ ਆ, ਪਾਉਣਾ ਚਾਹੀਦਾ ਆ, ਤਾਂ ਜੋ ਇਹ ਟਰਾਂਸਨੈਸ਼ਨਲ ਮੁੱਦਾ, ਰਿਪਰੈਸ਼ਨ ਦਾ ਜਿਹੜਾ ਮੁੱਦਾ ਆ ਉਹ ਬੰਦ ਨਾ ਹੋਵੇ, ਉਹ ਉਸ ਦੇ ਉੱਤੇ ਜਿਹੜੀ ਚਰਚਾ ਆ ਉਹ ਅੱਗੇ ਜਿਹੜੀ ਉਹ ਹੋਰ ਹੋਵੇ, ਤਾਂ ਜੋ ਇਸ ਸਾਰੇ ਮਾਮਲੇ ਦੇ ਉੱਤੇ ਕੋਈ ਨਾ ਕੋਈ ਵਧੀਆ ਇੱਕ ਤੇ ਸਖਤ ਕਾਨੂੰਨ ਜਿਹੜਾ ਲਿਆਂਦਾ ਜਾ ਸਕੇ।